ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਵਸਦਾ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗੌਡ ਬਲੈਸ you. ਬਹੁਤ ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ।
ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਵਸਦਾ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗੌਡ ਬਲੈਸ you. ਬਹੁਤ ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ।
ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਵਸਦਾ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗੌਡ ਬਲੈਸ you. ਬਹੁਤ ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ।
ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਵਸਦਾ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗੌਡ ਬਲੈਸ you. ਬਹੁਤ ਅੱਛਾ ਆਰਟਿਸਟ ਹੈ। ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ।
ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਵਸਦਾ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗੌਡ ਬਲੈਸ you. ਬਹੁਤ ਅੱਛਾ ਆਰਟਿਸਟ ਹੈ, ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪ੍ਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਗੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ।